ਆ ਗਿਆ ਕਾਲਜ ਤੋਂ? ਕੋਈ ਜੀ ਨੂੰ ਕਿਤੇ ਸੱਤ ਕੁ ਸੱਤ ਵੀ ਕਰਨੀ ਹੁੰਦੀ, ਕੋਈ ਸਤਿ ਸ੍ਰੀ ਅਕਾਲ, ਹੈਂ? ਕੀ ਗੱਲ? ਉਹ ਰਾਜਾ ਵੇਖ ਲਾ, ਜਦੋਂ ਤੇਰੇ ਨਾਲ ਆਉਂਦਾ, ਤੇਰਾ ਯਾਰ ਆ ਨਾ, ਉਹ ਪੈਰੀਂ ਪੈਣਾ ਕਰਦਾ, ਤੇਰੇ ਪਿਓ ਨੂੰ ਵੀ ਕਰਦਾ। ਕੀ ਗੱਲ, ਤੇਰੇ ਮੂੰਹੋਂ ਵੀ ਨਹੀਂ ਹਿਲਦਾ ਸਤਿ ਸ੍ਰੀ ਅਕਾਲ ਨੂੰ? ਅੱਗੇ ਤੇਰਾ ਪਿਓ ਕਹਿਣ ਡਿਆ ਸੀ, ਆਉਂਦਾ ਵਾ ਕਮਰੇ 'ਚ ਵੜ ਜਾਂਦਾ, ਨਾ ਕੋਈ ਸੱਤ ਕੁ ਨਾ ਸੱਤ। ਕੋਈ ਸਲਾਹੀਂ ਪਿਆ ਕਰ ਪਿਓ ਦੇ ਨਾਲ, ਯਾਰਾਂ ਨਾਲ ਵੀ ਬਹਿਨਾ ਵਾ, ਉਹ ਵੀ ਯਾਰ ਹੀ ਆ, ਉਹਦੇ ਨਾਲ ਕੋਈ ਸਲਾਹੀਂ ਪਿਆ ਕਰ, ਕੋਈ ਗੱਲਬਾਤ ਕਰਿਆ ਕਰ। ਆਉਂਦਾ ਬਾਹਰੋਂ ਤੇ ਮੋਬਾਈਲ 'ਚ ਵੜ ਜਾਂਦਾ, ਲੈਪਟਾਪ 'ਚ ਵੜ ਜਾਂਦਾ, ਫੇਰ ਨਿਕਲ ਜਾਂਦਾ। ਉਹੋ ਜਿਹੇ ਦਿਨ ਚੜ੍ਹਦਾ, ਉਹੋ ਜਿਹੀ ਰਾਤ। ਤੂੰ ਤੇ ਭਰਾਵਾ ਸੌਣ ਹੀ ਆਉਣਾ ਵਾ, ਕੋਈ ਘਰ ਆ ਕਿ ਸਰਾਂ ਵਾ? ਹਾਂ ਹਾਂ, ਕਿਹੜਾ ਮੋਬਾਈਲ ਲਿਆ ਨਵਾਂ? ਵਧੀਆ ਵਾ ਕਿ ਅੱਗੇ ਸਾਨੂੰ ਪੁੱਛ ਕੇ ਲੈ ਕੇ ਜਾਨਾ ਤੇ ਜਾਂ ਆਹਨਾ ਵਾ ਕਿ ਨਾਲ ਚਲੋ ਨਵਾਂ ਲੈ ਕੇ ਆਉਣਾ ਵਾ। ਯਾਰਾਂ ਨੂੰ ਤੂੰ ਮੋਬਾਈਲ ਨਾਲ ਲੈ ਜਾਨਾ ਵਾ। ਜਿਹੜੀ ਚੀਜ਼ ਤੂੰ ਲਿਆਇਆ ਹੁਣ ਵਧੀਆ ਵਾ, ਤੂੰ ਦੂਜੇ ਕੁ ਦਿਨ ਮੋਬਾਈਲ ਬਦਲਿਆ ਹੁੰਦਾ ਵਾ। ਇਹ ਅੱਗੋਂ ਬੋਲਦਾ ਤੂੰ ਮੇਰੇ, ਹੈਂ? ਅੱਗੋਂ ਬੋਲਣ ਡਿਆ। ਵੇਖ ਲੋ, ਸੁਣਦੇ ਜੇ? ਏਦਾਂ ਹੀ ਆਦਤਾਂ ਪੈਣੀਆਂ ਮੁੜ ਕੇ ਵਿਆਹ ਤੋਂ ਬਾਅਦ। ਅਗਲੀ ਨੇ ਵੀ ਆ ਕੇ ਸੁਣਨਾ ਵਾ ਤੇ ਅਗਲੀ ਵੀ ਆ ਬੋਲੂਗੀ ਕਿ ਇਹ ਬੋਲਦਾ ਵਾ ਤੇ ਮੈਂ ਵੀ ਬੋਲ ਸਕਦੀ ਆ। ਏਦਾਂ ਹੀ ਝਾਕੇ ਖਲੋਣੇ ਤੂੰ ਉਹਦੇ ਵੀ, ਜਿਹੜੀ ਨਵੀਂ ਲਿਆਉਣੀ ਆ। ਆਹੋ, ਤਈਓ ਅਸੀਂ ਜਾਇਦਾਦ ਨਾ ਤੇਰੇ ਨਾਂ ਨਹੀਂ ਕੀਤੀ, ਸਾਨੂੰ ਪਤਾ ਸੀ ਤੂੰ ਇਹੋ ਜਿਹਾ ਨਿਕਲਣਾ। ਮੈਂ ਵੀ ਧੀਆਂ ਨੂੰ ਦੇ ਦੇਣੀ ਭਈ, ਜਿਹੜਾ ਸਾਨੂੰ ਸਾਂਭੂਗਾ ਅਸੀਂ ਉਹਨੂੰ ਜਾਇਦਾਦ ਦੇ ਦਾਂਗੇ। ਹਾਂ, ਤੈਨੂੰ ਜੇ ਤੂੰ ਇਹੋ ਜਿਹਾ ਨਿਕਲਾ, ਤੈਨੂੰ ਤਾਂ ਬੇਦਖਲ ਹੀ ਕਰ ਦੇਣਾ ਜਾਇਦਾਦ ਤੋਂ। ਵੇ, ਰਾਤ ਦੇ 2 ਵੱਜ ਗਏ, ਸੁੱਤਾ ਨਹੀਂ ਅਜੇ ਤੱਕ? ਮੋਬਾਈਲ ਫੜਿਆ ਹੈ, ਮੈਂ ਤੇ ਪਿਸ਼ਾਬ ਕਰਨ ਉੱਠੀ ਆ ਤੇ ਤੂੰ ਮੋਬਾਈਲ ਫੜਿਆ ਅਜੇ ਤੱਕ। ਕੀ ਵੇਖਣ ਡਿਆ ਮੋਬਾਈਲ 'ਚ? ਵੇ ਕੋਈ ਗਲਤ ਤਾਂ ਨਹੀਂ ਵੇਂਹਦਾ? ਮਰ ਜੇ ਮੋਬਾਈਲ ਫੜ ਕੇ। ਦੱਸਦੀ ਤੇਰੇ ਪਿਓ ਨੂੰ ਕਿ ਇਹ ਪਤਾ ਨਹੀਂ ਕੀ ਕਰਦਾ ਈ ਇਹ ਮੋਬਾਈਲ ਫੜ ਕੇ 2-2 ਵਜੇ ਤੱਕ ਕੰਬਲਾਂ ਦੇ ਵਿੱਚ ਮੂੰਹ ਦੇ ਕੇ, ਸਾਰਾ ਮੂੰਹ, ਪਿੱਛੋਂ ਵੇਖ ਤੂੰ, ਪੈਰਾਂ ਦੇ ਨਾਲ ਕੰਬਲ ਘੁੱਟਿਆ ਵਾ ਤੇ ਸਿਰ ਦੇ ਥੱਲੇ ਤੂੰ ਕੰਬਲ ਦਿੱਤਾ, ਨਾ ਤੈਨੂੰ ਕੋਈ ਵੇਖੇ ਕੀ ਵੇਹਨਾ ਤੇ ਨਾ ਕੋਈ ਹੋਰ। ਹੈਂ? ਫੜਾ ਇੱਧਰ ਮੋਬਾਈਲ, ਫੜਾ, ਹੈੱਡਫੋਨ ਵੀ ਫੜਾ, ਸਵੇਰੇ ਲੈ ਲਈਂ। ਕੋਈ ਗੁੱਡ ਨਾਈਟ ਨਹੀਂ ਕਹਿਣੀ ਕਿਸੇ ਨੂੰ, ਫੜਾ ਇੱਧਰ। ਕੰਜਰ ਨਾ ਹੋਵੇ ਤੇ ਅੱਧੀ ਅੱਧੀ ਰਾਤ ਮੋਬਾਈਲ ਚ ਲੰਮੇ। ਠਾਵਾਂ ਤੇਰੇ ਪਿਓ ਨੂੰ।